ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਾਗ ਆ ਜੀ, ਇੱਕ ਸੂਇਆ ਸਵਾਇਆ ਤੇ ਦੋ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਅਠਾਸੀ ਨੜਿੰਨਵੇਂ ਛੇ ਸੌ ਛਿਆਲੀ।
ਠੀਕ ਆ ਵੀਰੇ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਰੀਜਨਲ ਪਹਿਲਾ ਸੂਆ ਸੂਈ ਆ ਬੱਚੀ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸ਼ਾਮ ਦੀ ਸੂਈ ਆ ਬਾਈ।
ਬੱਚਾ ਕੀ ਹੈ ਜੀ?
ਮਗਰ ਬੱਚਾ ਬਾਈ ਇਹਦੇ।
ਜੇਰ ਕੰਪਲੀਟ ਹੈ ਜੀ?
ਹਾਂ, ਜੇਰ ਦੀ ਵੀਡੀਓ ਮਿਲ ਜੂ ਬਾਈ ਆਪਣੇ ਕੋਲ।
ਠੀਕ ਆ, ਕਿੰਨਾ ਬੋਲਾ ਕੱਢਿਆ ਬਾਈ ਇਹਦਾ?
ਕੱਲ ਇਹਦਾ ਮੰਨ ਲਾ ਆਪਾਂ ਸਾਢੇ ਤਿੰਨ ਕਿਲੋ ਕੱਢਿਆ ਤੇ ਤੜਕੇ ਚਾਰ ਕਿਲੋ ਕੱਢਿਆ ਬਾਈ।
ਠੀਕ ਆ ਜੀ।
ਹਾਂ, ਥਣਾ ਦੀ ਓਕੇ ਆ ਬਾਈ, ਕੱਦ ਕਾਠ ਦਾ ਦੀ ਕਿੱਡਾ ਬੱਚੀ ਦਾ।
ਥਣਾ ਦੀ ਓਕੇ ਆ ਜੀ? ਹੂੰ, ਵੱਡਾ ਹੀ ਆ ਜਾਂਦਾ ਹੈਗਾ।
ਹਾਂ,
ਤੇ ਕਿੰਨਾ ਪਿਆ ਜੀ ਦੁੱਧ ਵੀਰੇ?
ਬਾਈ ਦੁੱਧ ਇਹੋ ਜਿਹੀ ਬੱਚੀ ਨੂੰ ਕਹਿਣ ਨੂੰ ਤਾਂ ਆਪਾਂ ਵੀਹ ਕਿਲੋ ਕਹਿ ਦਈਏ, ਪੰਦਰਾਂ ਸੋਲਾਂ ਕਿਲੋ ਕਿਤੇ ਨਹੀਂ ਗਿਆ।
ਹੂੰ, ਜੇ ਇਹਨੇ
ਦਸ ਗਿਆਰਾਂ ਕਿਲੋ ਤਾਂ ਹੁਣ ਬੌਲੀ ਵੀ ਹੋਊਗੀ ਬੱਚੀ ਦਾ।
ਜੇ ਪੰਦਰਾਂ ਸੋਲਾਂ ਨਾ ਦਿੱਤਾ ਫਿਰ ਦੇਣਾ
ਦੇਣਾ ਵੀ ਕਿਹੜੀ ਨੇ, ਕਿੱਡੀ ਬੱਚੀ ਆ ਬਾਈ ਯਾਰ।
ਹੂੰ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ ਦੀ, ਦੰਦੋ ਬਾਈ?
ਦੰਦੋ ਛੱਕ ਦੇ ਬਾਈ, ਚੱਕਦੀ ਆ ਬੱਚੀ।
ਠੀਕ ਆ ਵੀਰੇ।
ਹਾਂ,
ਚਮਕ ਦਮਕ ਵਾਲੀ ਆ, ਸੰਭੀ ਪਲੀ ਕੋਈ ਆਏ ਨਹੀਂ, ਲਿੱਸੀ ਲਾਮੀ ਆ ਹਨਾ।
ਹਾਂ ਪੂਰੀ ਪੂਰੀ ਬਾਈ। ਨਾ ਨਾ, ਸੂਆ ਸਾਹ ਨਹੀਂ ਮੰਨਿਆ ਬਾਈ।
ਹੂੰ, ਸੋਹਣਾ ਫਿਟਨੈਸ ਵਾਲਾ ਹਵਾਨਾ।
ਬਾਕੀ ਮੇਨ ਗੱਲ ਬਾਈ ਠੰਡੀ ਵਾਲਾ, ਜਿਵੇਂ ਮਰਜੀ ਬਹਿ ਜੂ, ਲੈ ਕੋਈ ਬਹਿ ਜੇ, ਕੋਈ ਚੱਕਰ ਨਹੀਂ ਵੀਰ ਭਰਾ ਦਾ।
ਹੂੰ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਠੀਕ ਆ। ਮੁੱਠੀ ਵਾਲਾ ਥਣ ਐਨ ਗੁਲਾਬੀ ਥਣ ਹਨਾ, ਕੱਲਾ ਕੱਲਾ ਨਿਖੜਵਾ।
ਇੱਕ ਨਾ ਵੀਰੇ ਮਾੜੀ ਅੱਖ ਦਿਖਾ ਦੀਆਂ, ਅਗਲਾ ਕਹਿੰਦਾ ਬਾਈ ਦੱਸਿਆ ਨਹੀਂ।
ਹੂੰ
ਇਧਰਲੀ ਅੱਖ ਨਾ ਥੋੜੀ ਛੋਟੀ ਆ, ਦੀਂਦਾ ਸਹੀ ਆ, ਇਧਰਲੀ ਥੋੜੀ ਵੱਡੀ ਅੱਖ ਆ, ਪਹਿਲਾਂ ਦੱਸ ਦਈਏ ਬਾਅਦ ਚ ਅਗਲਾ ਕਹਿੰਦਾ ਦੱਸ।
ਹੂੰ ਹੂੰ, ਫਰਕ ਆ।
ਹਾਂ ਲੈ ਬਹਿ ਭਾਵੇਂ ਪੁੱਠੇ ਪਾਸੇ ਜਾਂ, ਠੰਡੀ ਇੰਨੀ ਆ ਲੈ।
ਠੀਕ ਆ। ਇਹ ਉਹ ਤਾਂ ਦੀਦਾ ਤਾਂ ਹੈਗਾ ਹੀ ਇਹਨੂੰ, ਇਹ ਕਿਤੇ ਵੱਜ ਵੁੱਜ ਗਿਆ ਹੋਣਾ ਛੋਟੀ ਹੁੰਦੇ ਤੋਂ ਹਨਾ।
ਹਾਂ ਦੀਂਦਾ ਦੀਂਦਾ ਬਾਈ ਦੀਂਦਾ ਦੀ। ਹਾਂ ਪਹਿਲਾਂ ਤਾਂ ਛੋਟੀ ਹੁੰਦੀ ਤੇ ਵੱਜਿਆ ਬਾਈ।
ਹੂੰ, ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ। ਦੁੱਧ ਬਾਈ ਦੇ ਕਹਿਣ ਦੀ ਗੱਲ ਸਹੀ ਆ ਬਈ, ਐਵੇਂ ਆਪਾਂ ਵੀਹ ਬਾਈ ਕਿਲੋ ਕਹਿ ਦੇਈਏ ਉਹਦਾ ਕੋਈ ਫਾਇਦਾ ਨਹੀਂਗਾ।
ਹੂੰ
ਪੰਦਰਾਂ ਸੋਲਾਂ ਕਿਲੋ ਦੁੱਧ ਤਾਂ ਟੁੱਟਦੀ ਨਹੀਂ, ਜੇ ਇਹਨੇ ਪੰਦਰਾਂ ਸੋਲਾਂ ਵੀ ਨਾ ਦਿੱਤਾ ਫੇਰ ਤਾਂ ਪਸ਼ੂ ਰੱਖਣ ਦਾ ਫਾਇਦਾ ਵੀ ਕੋਈ ਨਹੀਂ ਹਨਾ, ਕਿਉਂਕਿ ਜੇ ਐਡੀ ਐ ਵਜਨ ਨੇ ਤੇ ਕੱਦ ਨੇ ਦੇਣਾ ਦੁੱਧ, ਤੇ ਜੇ ਦਿੱਤਾ ਨਾ ਤੇ ਫੇਰ ਤਾਂ ਮੇਰੇ ਹਿਸਾਬ ਨਾਲ ਕੋਈ ਐਡਾ ਫਾਇਦੇ ਵਾਲਾ ਕੰਮ ਨਹੀਂ ਰਹਿ ਜਾਣਾ ਵੀਰੇ ਇਹ, ਜੇ ਇਹਨੇ ਕਰਮ ਵਾਲੀ ਨੇ ਥੋੜਾ ਦਿੱਤਾ।
ਫੇਰ ਬਾਈ ਦਿੰਦੀ ਵੀ ਕੋਈ ਨਹੀਂ, ਕੋਈ ਫਾਇਦਾ ਨਹੀਂ ਬਾਈ। ਕੱਦ ਕਾਠ ਵਾਲੀ ਆ, ਕਿਹੜਾ ਛੋਟੀ ਆ। ਹਾਂ ਹਾਂ
ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਦੀ ਫੁੱਲ।
ਨਾਲੇ ਬਾਈ ਬੱਚਾ ਮੈਂ ਕਹਿੰਦਾ ਲੈ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਬਾਈ।
ਅੱਛਾ, ਨਿਆਣੇ ਦੀ ਵੀ ਨਹੀਂ ਲੋੜ, ਜਿੰਨੀਆਂ ਕੁ ਗਾਂਆਂ ਲੈ ਕੇ ਉਹਨਾਂ ਤੋਂ ਠੰਡੀਆਂ ਹੀ ਲੈ ਕੇ ਆਉਣਾ ਹੈ, ਲੱਤ ਛਾੜ ਵਾਲੀ ਹੁੰਦੀ ਨਹੀਂ ਕੋਈ।
ਲੈ ਨਾ ਨਾ ਬਾਈ ਆਪਣੀਆਂ ਤਾਂ ਹੀ ਵੇਚਦੀਆਂ ਵੀ ਆਪਾਂ ਵੇਚਦੇ ਵੀ ਆ।
ਹੂੰ, ਇਹ ਤਾਂ ਗੱਲ ਹੈਗੀ ਆ। ਕਈ ਵਾਰ ਆਪ ਵੀ ਦੋ ਦਿਨ ਚੋਣੀ ਪੈ ਸਕਦੀ, ਜੇ ਮੱਥੇ 'ਚ ਲੱਤਾਂ ਮਾਰੀ ਗਈ ਫਿਰ ਫਾਇਦਾ ਵੀ ਕੀ ਹੈ ਹਨਾ।
ਲੈ ਹੁਣ ਆਪਾਂ ਪਰਸੋਂ ਜੋ ਉੱਥੇ ਵੀਡੀਓ ਪਾਈ ਆ ਬਾਈ, ਬਹੁਤ ਵੀਰ ਭਰਾਵਾਂ ਦੇ ਫੋਨ ਆਏ, ਉਹ ਆਪਾਂ ਪਹਿਲੇ ਫੋਨ ਤੇ ਬੱਚੀ ਦੇ।
ਹਾਂ, ਚਲੋ ਵਧੀਆ ਹੋ ਗਿਆ।
ਲੈ ਆਹ ਲੱਤ ਨਹੀਂ ਯਾਰ ਮਾਰਦੀ, ਮੇਨ ਗੱਲ ਕੋਈ ਲੈ ਜੇ ਵੀਰ ਭਰਾ ਤਾਂ ਨਾ ਮੁੱਠੀਆਂ ਹੀ ਉਹੀ ਸਿੰਗਾਂ ਦੀਆਂ ਮਾੜੀਆਂ ਮਾੜੀਆਂ ਨਿਕਲੀਆਂ, ਬਣਾਉਣ ਵਾਲੀਆਂ ਬਣਾਈਆਂ ਨਹੀਂ ਕਿਸੇ ਨੇ।
ਹੂੰ, ਠੀਕ ਆ। ਹੂੰ, ਇਹਦਾ ਰਹਿ ਵੀ ਮਾੜੀਆਂ ਮਾੜੀਆਂ, ਊਂ ਵੀ ਦਿੱਕਤ ਵਾਲੀ ਗੱਲ ਤਾਂ ਕੋਈ ਹੈ ਨਹੀਂ ਇਹਦੇ 'ਚ।
ਹਾਂ ਮਾੜੀਆਂ ਮਾੜੀਆਂ ਰਹਿਣੀਆਂ ਬਾਈ, ਕੋਈ ਨਹੀਂ ਵੀਰੇ, ਜਿੱਥੇ ਮਰਜੀ ਬਹਿ ਜੇ ਕੋਈ ਵੀਰ ਭਰਾ। ਲੈ ਲੈ ਫੇਰ ਬਹਿ ਆਪਾਂ ਦੀ ਕੋਈ ਚੱਕਰ ਹੀ ਨਹੀਂ, ਬੱਚਾ ਉਹ ਖੜਾ ਕੋਈ ਚੱਕਰ ਹੀ ਨਹੀਂ।
ਹੂੰ,
ਲੈ ਹਾਂ
ਠੀਕ ਆ। ਡਿਮਾਂਡ ਕਰਨੀ ਜਾਇਜ਼ ਛੋਟੀ ਜੀ, ਲੈਣੀ ਆ ਜਿਹੜੇ।
ਮੁੱਲ ਕਾਰ ਨੂੰ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਆਪਾਂ ਸਾਢੇ ਛਿਆਲੀ ਹਜ਼ਾਰ ਰੁਪਇਆ ਲੈ ਲਾਂਗੇ।
ਹੂੰ ਇਹਦਾ ਸਾਢੇ ਛਿਆਲੀ ਹਜ਼ਾਰ ਮਿਲਣਾ ਨਹੀਂਗਾ ਇਹ ਪਾ ਕੇ ਤੇ।
ਹਾਂ ਬਾਈ, ਹਾਂ ਹਾਂ ਬਾਈ, ਬੱਚੀ ਵੀ ਪੂਰੀ ਚੰਗੀ ਆ, ਗਾਂ ਨੂੰ ਵਾਧੇ ਵਾਲੀ ਆ, ਘਾਟੇ ਵਾਲੀ ਨਹੀਂ।
ਹੂੰ
ਰੀਜਨਲ ਪਲੂਣ ਆ, ਇਹ ਨਹੀਂ ਕੋਈ ਕੋਈ ਦੂਜਾ ਕਹਦੇ ਫਿਰ ਵੀ ਆਪਾਂ ਦੇਣਦਾਰ।
ਪੈਂਤੀ ਹਜ਼ਾਰ ਤਾਂ ਅਗਲਾ ਤੋਕੜ ਦਾ ਹੀ ਮੰਗ ਲੈਂਦਾ।
ਠੋਕਰ ਦਾ ਮੰਗਦਾ ਬਾਈ, ਇਹ ਤਾਜੀ ਆ, ਮੇਨ ਗੱਲ ਤਾਂ ਇਹ ਆ।
ਹੂੰ ਇਹਦਾ ਤਾਜੀ ਆ, ਇਹ ਤਾਂ ਗੱਲ ਹੈਗੀ ਆ ਵੀਰੇ।
ਹਾਂ, ਬੱਚੀ ਦਾ ਲੇਵਾ ਲੂਆ ਵੇਖ ਲੈ ਕਿੰਨਾ ਸੋਹਣਾ ਫੈਟ ਲੇਵੇ ਦੀ ਆ।
ਹੂੰ ਸਾਢੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ ਹਨਾ।
ਹਾਂ,
ਤੇ ਦੋ ਨੰਬਰ ਨਗ ਵੀਰੇ।
ਇਹ ਬਾਈ ਰੀਜਨਲ, ਇਹ ਦੂਜਾ ਸੂਆ ਵਾ ਤੇ ਬਸ ਇੱਕ ਜਾਂ ਦੋ ਦਿਨ ਵੀਰੇ ਲੈਂਦੀ ਆ।
ਠੀਕ ਆ, ਇਹ ਸਮਾਂ ਕਿੰਨਾ ਕੁ ਕੱਢਦੀ ਆ? ਡਾਲਿਆਂ ਤੇ ਹੀ ਆ।
ਹਾਂ,
ਠੀਕ ਆ, ਥਣਾ ਥੁਣਾ ਦੀ ਓਕੇ ਆ ਜੀ?
ਓਕੇ ਆ, ਓਕੇ ਆ, ਓਕੇ ਆ ਬਾਈ ਜਮਾ।
ਠੀਕ ਆ, ਥੋੜਾ ਹੂੰ ਠੀਕ ਆ,
ਥੋੜੀ ਨਾ ਡਰਦੀ, ਕਦੋਂ ਘਰੋਂ ਨਹੀਂ ਕੱਢੀ, ਉਹ ਠੰਡੀ ਸੀ ਲੈਣੀ ਆ ਜਿੰਨੀ ਕਹਿ ਲਾ। ਹਾਂ, ਦੁੱਧ ਇਹਦਾ ਪਲੂਨ ਦਾ ਕੱਢਿਆ ਵਾ ਸੋਲਾਂ ਕਿਲੋ, ਜਰਸੀ ਕ੍ਰੋਸ ਜੀ ਆ ਬਾਈ।
ਜਰਸੀ ਜੀ ਪੈ ਗਈ ਹਨਾ, ਕ੍ਰੋਸ ਪੈ ਗਈ, ਹਾਈਟ ਇਹਦੀ ਜਰਸੀ ਵਾਲੀ ਆ।
ਹਾਂ ਹਾਂ,
ਹੂੰ ਤੋਰ ਕੇ ਦਿਖਾ ਦੀ ਵੀਰੇ। ਪੰਦਰਾਂ ਸੋਲਾਂ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਥੋੜਾ ਜਿਹਾ ਉੱਪਰ ਆ ਜਾ ਮਨਾਈ ਜਾਂਦੀ ਆ, ਜਰਸੀ ਵਾਲੀ ਹਾਈਟ ਆ, ਵੇਖੀ ਬਚਾ ਕੇ ਰੱਸਾ ਪੈ ਗਿਆ।
ਨਹੀਂ ਨਹੀਂ ਕੁਛ ਨਹੀਂ ਕਰਦੀ, ਉਹ ਨਾ ਥੋੜੀ ਤੇਜ਼ੀ ਕਰਦੀ ਆ।
ਹੂੰ ਹੂੰ ਤੇਜ਼ੀ ਕਰਦੀ ਆ।
ਰੋਜ ਪੁੱਤਰ ਜਾ,
ਹੂੰ ਭਾਰ ਪਿੱਛੇ ਦੀ ਗਾਰੰਟੀ ਫੁੱਲ,
ਪੂਰੀ ਪੂਰੀ ਗਾਰੰਟੀ, ਠੰਡੀ ਸੀਲ ਦੀ ਵੀ ਗਾਰੰਟੀ ਆ ਬਾਈ।
ਮੱਝਾਂ ਵਰਗਾ ਦੁੱਧ ਪਿਆਊਗੀ।
ਹਾਂ, ਦੁੱਧ ਮਈਆਂ ਵਰਗਾ ਹੋਊਗਾ।
ਹੂੰ ਥੋੜਾ ਜਿਹਾ ਕੈਮਰੇ ਤੋਂ ਡਰੀ ਜਾਂਦੀ ਆ।
ਕੈਮਰੇ ਤੋਂ ਬਾਈ ਇੱਕ ਘਰੋਂ ਨਹੀਂ ਕੱਢੀ ਬੱਚੀ, ਇਹਨਾਂ ਤੋਂ ਆਈ ਆ ਨਾ, ਘਰੋਂ ਨਹੀਂ ਕੱਢੀ ਗਈ।
ਹੂੰ ਹੂੰ ਉਵੇਂ ਕੋਈ ਲੱਤ ਛਾੜ ਵਾਲਾ ਕੰਮ ਨਹੀਂਗਾ।
ਨਾ ਨਾ, ਲੱਤ ਛੱਡ ਵਾਲਾ ਕੋਈ ਨਹੀਂ ਵੀਰ ਭਰਾ, ਨਹੀਂ ਕੋਈ ਠੰਡੀ ਐ ਨਹੀਂ, ਮੇਨ ਗੱਲ।
ਹੂੰ ਠੀਕ ਆ, ਠੀਕ ਆ ਵੀਰੇ, ਇੱਧਰ ਕਰ ਲਈ।
ਲੈ ਲੈ ਉਹੀ ਡਰੀ ਜਾਂਦੀ ਆ। ਲੈ
ਠੀਕ ਆ, ਸਾਈਡ ਤੇ ਕਰ ਲਿਓ ਜੀ।
ਲੈ, ਕੋਈ ਐ ਨਹੀਂ ਵਿਚਾਲੇ ਖੜੇ ਸੜਕ ਤੇ, ਕੋਈ ਡਰਦੀ ਡੁਰਦੀ ਉਹੀ ਲੱਗਦੀ ਥੋੜਾ ਜਿਹਾ ਕਰ।
ਹੂੰ ਠੀਕ ਆ, ਠੀਕ ਆ, ਥੋੜਾ ਜਿਹਾ ਉੱਪਰਾ ਕਰਦੀ ਆ ਵੀਰੇ, ਬਾਕੀ ਚੰਗੀ ਆ ਜਿੰਨੀ ਹੈਗੀ ਆ।
ਹੂੰ ਕੱਲ ਯਾਰ ਸ਼ਾਮ ਨੂੰ ਆਈ ਆ ਨੇਰੇ, ਤਾਂ ਹੀ ਕਰਦੀ ਆ ਡਰਦੀ ਜੇ।
ਹਾਂ, ਜੀਜੂ ਨਹੀਂ ਲਾਇਆ, ਪੱਠਾ ਦੱਥਾ ਵੀ ਨਹੀਂ ਚੰਗੂ ਖਾਦਾ ਹੋਣਾ ਹਜੇ।
ਨਹੀਂ, ਪੱਠੇ ਪੁੱਠੇ ਬਹੁਤ ਖਾਦੇ ਬਈ, ਐਵੇਂ ਕਹਾਂ ਪੱਠੇ ਨਹੀਂ ਖਾਦੇ, ਬਹੁਤ ਖਾਦੇ ਪੱਠੇ।
ਠੀਕ ਆ, ਮੋਰੀ ਮਾਰੀ ਦਾ ਵੀ ਕਰ ਜਾਂਦੀ ਅਗਲੇ ਦੇ, ਕਈ ਵਾਰ ਸੰਗਲ ਪਾਇਆ ਹੁੰਦਾਗਾ।
ਹਾਂ, ਇਹ ਸੰਗਲ ਪਾਇਆ ਸੀ ਬੱਚੀ ਦੇ। ਲੈ ਲੈ, ਨਾ ਨਾ, ਲੱਤ ਛੱਡ ਤਾਂ ਮਾਰਦੀ ਵੀ ਨਹੀਂ।
ਹੂੰ ਉਵੇਂ ਨੀਗਾ, ਜੇ ਉਹ ਜੀ ਹੁੰਦੀ ਲੱਤ ਲੱਤ ਛੜ ਵਾਲੀ ਹੈ ਨੀ ਗੀ ਕਰਮ ਵਾਲੀ।
ਲੈ ਜਿੱਥੇ ਮਰਜੀ ਬਹਿ ਜੀ, ਕੋਈ ਚੱਕਰ।
ਠੀਕ ਆ, ਜਾਇਜ਼ ਜੀ ਡਿਮਾਂਡ ਇਹਦੀ।
ਇਹਦਾ ਬਈ ਮੁੱਲ ਕੋਈ ਕਰ ਲੈ ਪੈਂਹਠ, ਕੋਈ ਸੱਤਰ ਨਹੀਂ ਕਰਨਾ ਆਪਾਂ, ਆਪਾਂ ਸਾਢੇ ਪਚਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਹੂੰ ਜੋੜਾ ਲੈ ਜੇ,
ਜੋੜਾ ਲੈ ਜੇ, ਮਾਨ ਤਨ ਵੱਧ ਕਰ ਦੂੰ ਬਈ, ਆਰਾਮ ਨਾਲ ਕਰ ਦੂੰ।
ਖੁੱਲਾ ਮਾਨਤਾਨ ਹੋ ਜਾਊਗਾ। ਠੀਕ ਆ ਵੀਰੇ, ਤੇ ਆ ਜਰਸੀ ਆ ਗਈ ਫਿਰ।
ਹਾਂ, ਇਹ ਜਰਸੀ ਆ ਬਈ, ਇਹਦਾ ਪਾਉਣੀ ਨਹੀਂ, ਚੱਲ ਆਪਾਂ ਵੀਡੀਓ ਪਾਉਣੀ ਕਰਕੇ ਕੱਚੀ ਆ ਥੋੜੀ ਜੀ।
ਹੂੰ ਕੱਚੀ ਆ।
ਹਾਂ, ਇਹ ਰੀਜਨਲ ਬਾਈ ਦੂਜਾ ਸੂਆ ਵਾ, ਇਹਦਾ ਪਲੂਨ ਦਾ ਦਿੱਤਾ ਸੋਲਾਂ ਕਿਲੋ ਦੁੱਧ, ਤੇ ਇਹਦੇ ਹਜੇ ਹਫਤਾ ਵਾਂਗੂ ਦਿਨ ਪਏ ਪੂਰੇ, ਆਰਾਮ ਨਾਲ ਲਊਗੀ ਬਾਈ।
ਸੂਆ ਕਿੰਨਾ ਜੀ ਇਹਦਾ? ਠੀਕ ਆ, ਠੀਕ ਆ, ਹਫਤਾ ਖੁੱਲਾ ਲੈ ਜਾਓ।
ਠੰਡੀ ਸੀ ਲੈ ਵੀ ਇੰਨੀ ਜਿੰਨੀ ਕਹਿ ਲਾ।
ਹੂੰ ਮੁੱਠੀ ਵਾਲਾ ਥਾਣਾ ਹਨਾ।
ਲੈ ਬਾਲਟ ਲਾਂ ਦਿਖਾ ਦੇ ਬੱਚੀ ਦੀ, ਪੂਰਾ ਚੰਗਾ ਥਾਣਾ, ਇਹ ਨਹੀਂ ਕੋਈ ਗੱਲ, ਐ ਮਰਜੀ ਬਹਿ ਜਾ।
ਠੀਕ ਆ, ਠੀਕ ਆ, ਠੀਕ ਆ, ਲੈ ਚੱਲੀ ਵੀਰੇ।
ਹਾਂ
ਦੇਣਾ ਇੱਕ ਦੋ ਦਿਨ ਵੱਧ ਵੀ ਸਕਦੇ ਆ ਵੀਰੇ, ਘੱਟ ਵੀ ਸਕਦੇ ਆ।
ਬਾਈ, ਜਿੰਨੇ ਦਿਨ ਲਊਗੀ ਚੰਗੇ ਹੀ ਆ ਇਹਦੇ ਦਾ।
ਹੂੰ ਫਾਇਦਾ ਹੀ ਆ, ਬਾਨਾ ਹੀ ਆ। ਦੋ ਦਿਨ ਜੇ ਲੇਟ ਵੀ ਸੂਪੂ ਤਾਂ ਕੋਈ ਐਡੀ ਗੱਲ ਨਹੀਂ, ਉਨੀ ਭਰ ਕੇ ਸੂ, ਨਿੱਗਰ ਨੁੱਗਰ ਪੂਰੀ ਆ, ਕੋਈ ਆਏ ਨਹੀਂ ਹਨਾ।
ਹਾਂ, ਬਹਾਨਾ ਹੀ ਆ। ਲੈ ਬੂਥੀ ਦਿਖਾ ਦੇ, ਨਿੱਗਰ ਆ ਬਾਈ, ਲੋਕਲ ਆ, ਕੋਈ ਮੰਡੀ ਮੁੰਡੀ ਵਾਲੀ ਨਹੀਂ ਬੱਚੀ ਇਹ।
ਹੂੰ ਲਿੱਸੀ ਲਾਵੀਂ ਨੀ ਗੀ, ਆਏ ਨੀਗਾ ਬਈ ਆਪਦਾ ਪੱਠੇ ਨਾਲ ਰੱਜੂਗੀ, ਐਨ ਫੁੱਲ ਖਾ ਕੇ ਖਾਊ ਤਾਂ ਹੀ ਦੁੱਧ ਦੇਊ ਬਈ, ਜਿਹਨੇ ਖਾਦਾ ਹੀ ਨਾ ਉਹਨੇ ਦੁੱਧ ਵੀ ਕਿੱਥੇ ਦੇਣਾ।
ਨਾ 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 ਨਾ, ਹਾਂ ਹਾਂ, ਖਾ ਖਾਂਦੀ ਪੀਂਦੀ ਬਹੁਤ ਆ ਬਾਈ। ਲੈ ਆਏ ਆਏ ਲੈ, ਆਹ ਨਾ ਬੱਛੀ ਦੇ ਚਿੱਚੜ ਲੱਗਿਆ, ਬੱਛੀ ਚਿੱਚੜਾਂ ਨਾਲ ਭਰੀ ਪਈ ਸੀ, ਆਉਣ ਲਾ ਕੇ ਦਵਾਈ ਜੀ ਲਾਈ ਆ।
ਬਾਕੀ ਹੂੰ ਅੱਛਾ, ਠੀਕ ਆ,
ਹਾਂ, ਚਿੱਚੜ ਉਹ ਜੇ ਘਰੋਂ ਹੀ ਆਈ ਆ, ਬਾਹਲੇ ਚੰਗੇ ਘਰੋਂ ਨਹੀਂ ਆਈ ਬਾਈ।
ਘੱਟ ਸੇਵਾ ਵਾਲੇ ਘਰੋਂ ਹੀ ਆਈ ਆ। ਹੂੰ, ਨਿੱਗਰ ਨੁੱਗਰ ਭਰਪੂਰੀ ਆ।
ਹੂੰ,
ਆ ਚਿੱਚੜ ਚੁੱਚੜ ਦਵਾਈ ਲਾਤੀ ਆ ਤੇ ਹੁਣ ਲੈ ਜਾਣਗੇ।
ਪੂਰੀ ਪੂਰੀ ਲੈ ਕੇ ਲੈ ਕੇ ਬਾਈ, ਥੋੜੇ ਜਿਹੇ ਰਹਿ ਗਏ ਚਿੱਚੜ।
ਹੂੰ, ਥੋੜੇ ਜਿਹੇ ਰਹਿ ਗਏ, ਇੱਕ ਅੱਧੀ ਵਾਰ ਦਵਾਈ ਹੋਰ ਲਾਉਣੀ ਪੈਣੀ ਆ।
ਹਾਂ, ਉਹ ਇੱਕ ਨੰਬਰ ਬਾਈ, ਭਾਰ ਪਿੱਛੇ ਦੀ ਵੀ ਗਾਰੰਟੀ ਆ ਘਰ ਤੱਕ ਅਗਲੇ ਦੇ।
ਥਣਾ ਥੁਣਾ ਦੇ ਆਲੇ ਪਾਸੋਂ ਬੇਫਿਕਰ ਹੋ ਜੇ। ਠੀਕ ਆ, ਲੈ ਚੱਲੀ ਵੀਰੇ।
ਹਾਂ,
ਜਾਇਜ਼ ਡਿਮਾਂਡ ਕਰਨੀ ਇਹਦੀ ਵੀ ਜਿਹੜੇ ਲੈਣੇ ਆ।
ਇਹਦਾ ਬਈ ਸਾਢੇ ਛਿਆਲੀ ਹਜ਼ਾਰ ਰੁਪਇਆ ਲੈ ਲਾਂਗੇ।
ਇਹਦਾ ਵੀ ਕੱਚੀ ਕੱਚੀ ਦਾ
ਹਾਂ, ਕੱਚੀ ਜਿੱਦਾਂ ਤਿਆਰ ਹੋ ਗਈ ਉਦੋਂ ਵੀਰੇ ਪਚਵੰਜਾ ਹਜ਼ਾਰ ਦੀ ਦਵਾਂਗੇ।
ਇਹ ਤਾਂ ਗੱਲ ਹੈਗੀ।
ਕੋਈ ਵੀਰ ਭਰਾ ਐ ਨਾ ਕਹੇ ਉਦੋਂ ਤੂੰ ਸਾਢੇ ਛਿਆਲੀ ਮੰਗਦਾ, ਅੱਜ ਤੂੰ ਪਚਵੰਜਾ ਮੰਗਦਾ, ਆਪਾਂ ਉਦੋਂ ਪਚਵੰਜਾ ਦੀ ਦੇਣੀ ਬਾਈ।
ਹੂੰ, ਉਹ ਤਾਂ ਸਾਂਭ ਦਾ ਤਾਂ ਫਿਰ ਖਰਚਾ ਪੈਣਾ ਹੀ ਆ।
ਹਾਂ ਹਾਂ,
ਜੇ ਕੋਈ ਆਏ ਲੈ ਜੂਗਾ, ਅਗਲਾ ਸਾਂਭ ਕੇ ਵੇਚ ਲਵੇ।
ਸਾਂਭ ਬਾਈ ਵੇਚਣ ਵਾਲਾ ਵੀ ਦੋਨੇ ਵੀਰ ਭਰਾ ਕੋਈ ਲੈ ਗਿਆ ਨਾ, ਵਧੀਆ ਨਫਾ ਦੇ ਦੇ, ਮੇਨ ਗੱਲ ਹੈ।
ਹੂੰ, ਬਾਕੀ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।